ਅੱਜ ਗੁਰੂ ਨਾਨਕ ਕਲੋਨੀ ਦੇ ਲੋਕਾਂ ਦੇ ਵੱਲੋਂ News89 Punjab ਦੀ ਟੀਮ ਨੂੰ ਬੁਲਾ ਕੇ ਗੁਰੂ ਨਾਨਕ ਕਲੋਨੀ ਦਾ ਹਾਲ ਵਿਖਾਇਆ ਗਿਆ, ਜਿਸ ਦੇ ਵਿੱਚ ਵੇਖਣ ਨੂੰ ਮਿਲਿਆ ਕਿ ਜਿੱਥੇ ਰਾਜਪੁਰਾ ਦੇ ਮਾਣਯੋਗ ਐਸਡੀਐਮ ਸਾਹਿਬ ਦੀ ਰਿਹਾਇਸ਼ ਅਤੇ ਰਾਜਪੁਰਾ ਦੇ ਈਓ ਸਾਹਿਬ ਦੀ ਰਿਹਾਇਸ਼ ਹੈ, ਉਹਦੇ ਨੇੜੇ ਬਣੇ ਅਧੂਰੇ ਪਾਰਕ ਦੇ ਵਿੱਚ ਕਾਫੀ ਗੰਦਗੀ ਦੇ ਢੇਰ ਲੱਗੇ ਹੋਏ ਸਨ ਅਤੇ ਸੜਕ ਦੇ ਕਿਨਾਰੇ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜੰਗਲੀ ਬੂਟੀ ਉੱਗੀ ਹੋਈ ਸੀ। ਗੁਰੂ ਨਾਨਕ ਕਲੋਨੀ ਦੇ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਵਾਰ-ਵਾਰ ਨਗਰ ਕੌਂਸਲ ਦੇ ਵਿੱਚ ਇਸ ਦੀ ਸ਼ਿਕਾਇਤ ਕੀਤੀ, ਪਰ ਨਗਰ ਕੌਂਸਲ ਤੇ ਕੋਈ ਅਸਰ ਨਹੀਂ ਹੋਇਆ। ਅਸੀਂ ਇਸ ਗੰਦਗੀ ਤੋਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ। ਨਗਰ ਕੌਂਸਲ ਨੂੰ ਚਾਹੀਦਾ ਹੈ ਕਿ ਸਾਨੂੰ ਇਸ ਗੰਦਗੀ ਤੋਂ ਨਿਜਾਤ ਦਵਾਈ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਸੋ ਜਦੋਂ ਸਰਕਾਰ ਨੂੰ ਟੈਕਸ ਦੇਣ ਵਾਲੇ ਲੋਕ, ਵੋਟ ਦੇਣ ਵਾਲੇ ਲੋਕ ਬੁਨਿਆਦੀ ਸੁਵਿਧਾਵਾਂ ਤੋਂ ਤਰਸਣ, ਤਾਂ ਫਿਰ ਮੀਡੀਆ ਦੀ ਲੋੜ ਉਹਨਾਂ ਨੂੰ ਜ਼ਰੂਰ ਪੈਂਦੀ ਹੈ। ਸੋ ਗੁਰੂ ਨਾਨਕ ਕਲੋਨੀ ਦੇ ਵਿੱਚ ਅਸੀਂ ਮੌਜੂਦ ਹਾਂ ਇਸ ਟਾਈਮ, ਜਿੱਥੇ ਗੰਦਗੀ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਹੈ ਤੇ ਸਾਡੇ ਨਾਲ ਇਸ ਟਾਈਮ ਗੁਰੂ ਨਾਨਕ ਕਲੋਨੀ ਦੇ ਨਿਵਾਸੀ ਜਿਹੜੇ ਹੈ ਉਹ ਮੌਜੂਦ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾਦਾ ਕਿ ਇਹਨਾਂ ਦੀ ਪ੍ਰੋਬਲਮ ਕਿਆ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਨਾ ਦਿਖਾਣਗੇ ਕਿ ਸਾਹਮਣੇ ਜਿਹੜੀ ਹੈਗੀ ਐਸਡੀਐਮ ਸਾਹਿਬ ਦੀ ਕੋਠੀ ਨਜ਼ਰ ਆ ਰਹੀ ਹੈ ਤੇ ਇੱਥੇ ਈਓ ਸਾਹਿਬ ਦੀ ਕੋਠੀ ਹੈ, ਜਿਨ੍ਹਾਂ ਕੋਲ ਸਾਰੇ ਸ਼ਹਿਰ ਦੀ ਜਿਹੜੀ ਹੈ ਜ਼ਿੰਮੇਵਾਰੀ ਹੈ। ਸੋ ਤੁਸੀਂ ਉਹਨਾਂ ਦੇ ਘਰ ਦੇ ਕੋਲ ਹੀ ਸਾਹਮਣੇ ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਬੁਰਾ ਹਾਲ ਹੈ ਤੇ ਗੰਦਗੀ ਦੇ ਢੇਰ ਲੱਗੇ ਹੋਏ ਹੈ। ਇਹ ਲੋਕ ਜਿਹੜੇ ਹੈ, ਗੁਰੂ ਨਾਨਕ ਕਲੋਨੀ ਦੇ ਜਿਹੜੇ ਲੋਕ ਹੈ, ਇਹ ਇਸ ਟਾਈਮ ਬਹੁਤ ਜ਼ਿਆਦਾ ਪਰੇਸ਼ਾਨ ਹੈ ਕਿ ਆਖਰ ਸਾਡੀਆਂ ਦਿੱਤੀਆਂ ਵੋਟਾਂ ਤੇ ਸਾਡੇ ਦਿੱਤੇ ਟੈਕਸ ਦਾ ਕਿਆ ਫਾਇਦਾ ਜੇ ਸਾਨੂੰ ਇਹੋ ਜਿਹੀ ਗੰਦਗੀ ਦੇ ਵਿੱਚ ਰਹਿਣ ਦਾ ਹੋਵੇ। ਤੇ ਸਾਹਮਣੇ ਹੀ ਜਿਹੜੇ ਸਾਰੇ ਜਿਹੜੇ ਹੈਗੇ ਲੋਕ ਜਿਹੜੇ ਹੈ ਪਰੇਸ਼ਾਨ ਹੈ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਅੰਕਲ, ਆਖਰ ਪ੍ਰੋਬਲਮ ਤਾਂ ਮੈਨੂੰ ਦਿਖ ਹੀ ਰਹੀ ਹੈ, ਵੈਸੇ ਮੈਨੂੰ ਇਹ ਪੁੱਛਣਾ ਨਹੀਂ ਚਾਹੀਦਾ ਕਿ ਕੀ ਪ੍ਰੋਬਲਮ ਹੈ, ਤੁਸੀਂ ਬੁਲਾਇਆ। ਸੋ ਗੰਦਗੀ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ ਤੇ ਇਹ ਪਾਰਕ ਵੀ ਜਿਹੜਾ ਅੱਧਾ ਅਧੂਰਾ ਪਿਆ ਵਿੱਚ, ਹਜੇ ਕਹਿੰਦੇ ਸੀ ਬਣ ਜਾਏਗਾ, ਲੇਕਿਨ ਐਸਡੀਐਮ ਸਾਹਿਬ ਦੀ ਕੋਠੀ ਤੇ ਈਓ ਸਾਹਿਬ ਦੀ ਕੋਠੀ ਨੇੜੇ ਹੈ। ਤੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਬੁਲਾਇਆ?
ਅਸੀਂ ਇਹ ਕਹਾਂਗੇ ਜੀ ਵੀ ਇਸ ਪਾਰਕ ਦਾ ਸਾਨੂੰ ਬਹੁਤ ਵਾਰੀ ਆਸ਼ਵਾਸਨ ਦਿੱਤਾ ਗਿਆ। 45 ਸਾਲ ਤੋਂ ਅਸੀਂ ਪਾਰਕ ਪਿੱਛੇ ਸਟਰਗਲ ਕਰ ਰਹੇ ਹਾਂ। ਕਿਸੇ ਵੀ ਨੇ ਸਾਡੀ ਬਾਂਹ ਨਹੀਂ ਫੜੀ। ਹਾਂ, ਬਣ ਜਾਏਗਾ ਜੀ, ਬਣ ਜਾਏਗਾ, ਬਣ ਜਾਏਗਾ।
ਹਾਂਜੀ ਹਾਂਜੀ
ਮੈਮ ਕੋਲ ਵੀ ਗਏ ਆ, ਮੈਡਮ ਨੇ ਵੀ ਕਿਹਾ ਬਣਵਾ ਦਾਂਗੇ। ਕਿਸੇ ਨੇ ਕੁਛ ਇੱਥੇ ਕਾਰਵਾਈ ਨਹੀਂ ਕੀਤੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਇਹ ਗੰਦਗੀ ਦਾ ਡੰਪ ਬਣਾਤਾ। ਅਸੀਂ ਵਿਕਾਸ ਚੌਧਰੀ ਨੂੰ ਵੀ ਮੇਰਾ ਖਿਆਲ ਹੈ 20 ਦਫਾ ਫੋਨ ਕਰ ਚੁੱਕੇ, ਕਦੇ ਸਫਾਈ ਵਾਲਾ ਨਹੀਂ, ਕਦੇ ਝਾੜੀਆਂ ਕੱਟਣ ਵਾਲਾ ਨਹੀਂ ਇਸ ਏਰੀਏ 'ਚ। ਇਹ 6 ਮਹੀਨੇ ਤੋਂ ਇੱਥੇ ਕੂੜਾ ਗਿਰਿਆ ਪਿਆ ਮੇਨ ਰੋਡ ਦੇ ਉੱਤੇ, ਇਹ ਚੁੱਕਣ ਵਾਸਤੇ ਕੋਈ ਨਹੀਂ ਆਇਆ ਅੱਜ ਤੱਕ।
ਇਹ ਕਾਫੀ ਪੌਸ਼ ਏਰੀਆ ਮੰਨਿਆ ਜਾਂਦਾ ਔਰ ਇਹ ਸਾਬਕਾ ਨਗਰ ਕੌਂਸਲ ਪ੍ਰਧਾਨ ਦਾ ਵੀ ਜਿਹੜਾ ਦਫ਼ਤਰ ਹੈ, ਉਹ ਆਪਣਾ ਮਕਾਨ ਬਣਿਆ ਹੈ ਤੇ ਹੋਰ ਵੀ ਜਿਹੜੇ ਹੈ ਔਰ ਇਹ ਗੰਦਗੀ ਇੱਕ ਮਤਲਬ ਕਾਫੀ ਵੱਡਾ ਸਵਾਲ ਜਿਹੜਾ ਹੈ।
ਹਾਂਜੀ ਹਾਂਜੀ, ਗੰਦਗੀ ਦਾ ਸਭ ਤੋਂ ਵੱਡਾ ਸਵਾਲ ਹੈ ਜੀ ਤੇ ਸਫਾਈ ਇੱਥੇ ਪ੍ਰੋਪਰ ਹੁੰਦੀ ਨਹੀਂ।
ਹਾਂਜੀ।
ਗੁਰੂ ਨਾਨਕ ਗੋਬਿੰਦ ਕਲੋਨੀ 'ਚ ਹਫਤੇ 'ਚ ਇੱਕ ਵਾਰੀ ਝਾੜੀਆਂ ਕੱਟੀ ਜਾਂਦੀਆਂ, ਇੱਥੇ ਇਸ ਰੋਡ ਤੋਂ ਇੱਧਰ ਆਉਂਦਾ ਹੀ ਨਹੀਂ ਕੋਈ।
ਤੇ ਇਸ ਬਾਰੇ ਤੁਸੀਂ ਕਿਸੇ ਨੂੰ ਕੋਈ ਸ਼ਿਕਾਇਤ ਕੀਤੀ ਹੋਵੇ?
ਹਾਂਜੀ ਹਾਂਜੀ, ਬਹੁਤ ਦਫਾ ਕਿਹਾ ਜੀ ਵਿਕਾਸ ਚੌਧਰੀ ਨੂੰ, ਉਹਦੇ ਕੋਲ ਇੰਚਾਰਜ ਸੀਗਾ, ਹੁਣ ਹੈ ਕਿ ਨਹੀਂ ਪਤਾ ਨਹੀਂ, ਵੀ ਕਈ ਦਫਾ ਕਿਹਾ ਉਹਨੂੰ, ਬਸ ਕਰਾ ਦਿੰਦੇ ਆ, ਕਰਾ ਦਿੰਦੇ ਆ, ਉਹਦੇ ਕੋਲ ਮਿੱਠੀਆਂ ਗੋਲੀਆਂ, ਅੱਜ ਤੱਕ ਉਹਨੇ ਕੋਈ ਕਾਰਵਾਈ ਨਹੀਂ ਪਾਈ।
ਠੀਕ ਹੈ ਜੀ, ਇੰਨੀ ਗੰਦਗੀ। ਅੰਕਲ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਪਿਛਲੇ 40 ਸਾਲ ਤੋਂ ਕੋਈ ਵੀ ਜਿਹੜੀ ਪ੍ਰਸ਼ਾਸਨ ਹੈ ਹਮੇਸ਼ਾ ਇਹਨੂੰ ਪਾਰਕ ਬਣਾਉਣ ਦੀ ਗੱਲ ਕਰ ਰਿਹਾ ਹੈਗਾ। ਬੇਸਿਕਲੀ ਇਹ ਗ੍ਰੀਨ ਬੈਲਟ ਹੈ ਗੁਰੂ ਨਾਨਕ ਕਲੋਨੀ ਦੀ ਤੇ ਇਸ ਪਾਰਕ ਨੂੰ ਡਿਵੈਲਪ ਨਹੀਂ ਕਰਿਆ ਜਾ ਰਿਹਾ। ਬਾਰ-ਬਾਰ ਅਸੀਂ ਜਿਹੜੇ ਮੌਜੂਦਾ ਇੱਥੋਂ ਦੇ ਵਿਧਾਇਕ ਹੈ ਉਹਨਾਂ ਕੋਲ ਵੀ ਗਏ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਹਫ਼ਤੇ ਦੇ ਵਿੱਚ ਵਿੱਚ ਅਸੀਂ ਇੱਥੇ ਪਾਰਕ ਬਣਾ ਦਾਂਗੇ ਜਦੋਂ ਇਲੈਕਸ਼ਨ ਹੋਏ ਹੈਗੇ ਆ। ਪਰ ਤੁਸੀਂ ਦੇਖ ਲਓ ਅੱਜ ਕਿੰਨਾ ਦੇਰ ਹੋ ਗਿਆ ਹੈਗਾ, ਉਲਟਾ ਡੰਪ ਬਣਾਤਾ, ਇੱਥੇ ਗੰਦ ਦੇ ਢੇਰ ਲੱਗ ਰਹੇ ਹੈਗੇ ਆ।
ਹਾਂਜੀ ਹਾਂਜੀ
ਤੇ ਇਸ ਤੋਂ ਵੱਧ ਬੜੇ ਦੁੱਖ ਦੀ ਗੱਲ ਕੀ ਹੋਏਗੀ ਕਿ ਸਭ ਤੋਂ ਪੌਸ਼ ਏਰੀਆ ਗਿਣਿਆ ਜਾਂਦਾ ਗੁਰੂ ਨਾਨਕ ਕਲੋਨੀ ਦਾ।
ਹਾਂਜੀ ਹਾਂਜੀ
ਤੁਹਾਡੀ ਬੈਕ ਸਾਈਡ ਤੇ ਜਿਹੜੀ ਕੋਠੀ, ਤੁਸੀਂ ਘੁਮਾਓ ਕੈਮਰਾ ਥੋੜਾ ਜਿਹਾ, ਤੇ ਇੱਥੇ ਸਾਡੇ ਐਕਸ ਪ੍ਰਧਾਨ ਦੀ ਕੋਠੀ ਹੈਗੀ ਆ, ਉਹਦੇ ਘਰ ਦੇ ਸਾਹਮਣੇ ਡੰਪ ਬਣ ਰਿਹਾ ਹੈਗਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਵੀ ਮਤਲਬ ਕੋਈ ਸੁਣਵਾਈ ਨਹੀਂ ਹੋ ਰਹੀ, ਨਗਰ ਕੌਂਸਲ ਸੁਣਵਾਈ
ਕੋਈ ਸੁਣਵਾਈ ਨਹੀਂ ਕਰ ਰਿਹਾ ਜੀ। ਸਾਹਮਣੇ ਫੁਆਰਾ ਚੌਕ ਹੈਗਾ, ਬਾਰ-ਬਾਰ ਉਹਨਾਂ ਨੂੰ ਕੰਪਲੇਂਟ ਕਰੋ, ਕੋਈ ਨਹੀਂ ਆਉਂਦਾ ਹੈਗਾ ਇੱਥੇ।
ਹਾਂਜੀ ਹਾਂਜੀ
ਇਹਨੂੰ ਸਫਾਈ ਨਹੀਂ ਕਰੀ ਜਾ ਰਹੀ।
ਐਸਡੀਐਮ ਤੇ ਈਓ ਦੀ ਕੋਠੀ,
ਸਾਹਮਣੇ ਐਸਡੀਐਮ ਦੀ ਕੋਠੀ ਹੈ, ਈਓ ਸਾਹਿਬ ਦੀ ਕੋਠੀ ਸਾਹਮਣੇ ਹੈਗੀ ਹੈ।
ਅੱਛਾ ਜੀ।
ਤੇ ਇਹਨੂੰ ਸਭ ਨੂੰ ਦੇਖਦੇ ਹੋਏ ਵੀ ਪਤਾ ਨਹੀਂ ਕੀ ਸੁੱਤਾ ਪਿਆ ਪ੍ਰਸ਼ਾਸਨ, ਵੀ ਇਹ ਗੰਦ ਨਜ਼ਰ ਨਹੀਂ ਆਉਂਦਾ ਹੈਗਾ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿੰਨੀ ਗੰਦਗੀ ਹੈਗੀ। ਕੀ ਕਹਿਣਾ ਚਾਹੋਗੇ ਅੰਕਲ ਤੁਸੀਂ ਵੀ ਮਤਲਬ ਜੋ ਇਹ ਹਾਲ ਹੈਗਾ, ਸਾਹਮਣੇ ਈਓ ਤੇ ਐਸਡੀਐਮ ਸਾਹਿਬ ਦੀ ਕੋਠੀ ਹੋਣ ਤੋਂ ਬਾਵਜੂਦ ਵੀ ਉਰੇ ਇੰਨੀ ਗੰਦਗੀ ਹੈ, ਤੇ ਬਾਕੀ ਸ਼ਹਿਰ ਦਾ ਕੀ ਹਾਲ ਹੈ?
ਗੰਦਗੀ ਬਹੁਤ ਹੋ ਰਹੀ ਹੈ, ਬਹੁਤ ਪਰੇਸ਼ਾਨੀ ਆਉਂਦੀ ਹੈਗੀ ਹੈ। ਜਦੋਂ ਵੀ ਨੇੜੇ ਤੋਂ ਲੰਘਦਾ ਹੈ ਤਾਂ ਬਹੁਤ ਸਮੈਲ ਆਉਂਦੀ ਹੈਗੀ ਹੈ।
ਹਾਂਜੀ ਹਾਂਜੀ
ਬੱਚਿਆਂ ਨੂੰ ਜਾਂ ਲੇਡੀਜ਼ ਨੂੰ ਇੱਥੇ ਲੰਘਣਾ ਬਹੁਤ ਔਖਾ ਹੋ ਜਾਂਦਾ ਹੈਗਾ। ਲੋਕਾਂ ਨੇ ਤਾਂ ਇੱਥੇ ਗੰਦਗੀ ਵਾਸਤੇ ਡੰਪ ਹੀ ਬਣਾ ਲਿਆ ਹੈਗਾ।
ਹਾਂਜੀ ਹਾਂਜੀ
ਪਰ ਪ੍ਰਸ਼ਾਸਨ ਨੂੰ ਵਾਰ-ਵਾਰ ਸ਼ਿਕਾਇਤਾਂ ਕੀਤੀਆਂ, ਵਾਰ-ਵਾਰ ਕਿਹਾ ਗਿਆ ਹੈ, ਪਰ ਉਹਨਾਂ ਦੇ ਕੰਨ 'ਤੇ ਕੋਈ ਜੂੰ ਨਹੀਂ ਰਿੰਗਦੀ ਹੈਗੀ ਇਸ ਤੇ। ਇਸ ਕਰਕੇ ਉਹ ਤਾਂ ਆਪਣੀ ਨੀਂਦ ਦੇ ਸੁੱਤੇ ਬੈਠੇ ਆ। ਕੋਈ ਉਹਨਾਂ ਨੇ ਕਦੇ ਵੀ ਕੋਈ ਇਹਨਾਂ ਨੂੰ ਸਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਜਿਵੇਂ ਕਿ ਡੇਂਗੂ ਦੇ ਵੀ ਕੇਸ ਰਾਜਪੁਰੇ ਦੇ ਵਿੱਚ ਬਹੁਤ ਆਏ ਆ, ਹਸਪੀਟਲ ਭਰੇ ਪਏ ਆ, ਤੇ ਤੁਹਾਨੂੰ ਦਿਖਿਆ ਕੋਈ ਕਿ ਨਗਰ ਕੌਂਸਲ ਨੇ ਕਿਤੇ ਸ਼ਹਿਰ ਦੇ ਵਿੱਚ ਕੋਈ ਫੋਗਿੰਗ ਕਰਾਈ ਹੋਵੇ, ਸਫਾਈ?
ਨਹੀਂ, ਐਸਾ ਕੋਈ ਨਹੀਂ ਦਿਖਿਆ ਕਿਤੇ ਵੀ, ਕਦੇ ਬਿਲਕੁਲ ਨਹੀਂ ਦਿਖਿਆ। ਨਗਰ ਕੌਂਸਲ ਤਾਂ ਬਿਲਕੁਲ ਸੁੱਤੀ ਪਈ ਹੈ।
ਹਾਂਜੀ ਹਾਂਜੀ
ਰੋਜ਼ ਡੇਂਗੂ ਦੇ ਕੇਸ ਵੱਧ ਰਹੇ ਆ। ਇਸੀ ਕਲੋਨੀ 'ਚ ਵੀ ਇਸ ਗੰਦਗੀ ਕਾਰਨ ਵੀ ਬਹੁਤ ਡੇਂਗੂ ਦੇ ਕੇਸ ਹੋ ਗਏ ਇਸ ਵਾਰੀ।
ਹਾਂਜੀ ਹਾਂਜੀ ਤੁਸੀਂ ਕੀ ਕਹਿਣਾ ਚਾਹੋਗੇ ਅੰਕਲ, ਤੁਸੀਂ ਜਿਵੇਂ ਦੇਖਦੇ ਆ ਰਹੇ ਹੋ?
ਹਾਂਜੀ।
ਅਸੀਂ ਬਹੁਤ ਪਰੇਸ਼ਾਨ ਆ, ਇਹ ਗੰਦਗੀ ਦੇ ਢੇਰ ਦੇਖੇ, ਉਰੇ ਤੋਂ ਨਿਕਲਣਾ, ਅਸੀਂ ਇਸ ਦਾ ਇੱਥੇ ਰਹਿ ਰਹੇ ਹਾਂ ਇਸ ਕਲੋਨੀ 'ਚ, ਸਾਨੂੰ ਬੜਾ ਅਫਸੋਸ ਹੁੰਦਾ, ਕੋਈ ਸਫਾਈ ਦੇ ਕਰਮਚਾਰੀ ਕੋਈ ਕੰਮ ਨਹੀਂ ਕਰ ਇਹ ਤਾਂ ਪਹਿਲਾਂ ਤੋਂ ਚੱਲ ਰਹੀ ਹੈ ਜੀ, ਕਈ ਸਾਲਾਂ ਤੋਂ, ਹੁਣ ਹੋਰ ਜ਼ਿਆਦਾ ਵੱਧ ਗਿਆ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਹਾਂ।
ਦਿੱਕਤ ਹੈ ਕਿ ਹੁਣ ਹੀ ਆਉਣ ਲੱਗੀ? ਅੱਛਾ ਜੀ।
ਕੋਈ ਸਫਾਈ ਨਹੀਂ ਹੈ। ਸਾਡੀ ਮੰਗ ਹੈ ਉਰੇ ਸਫਾਈ ਰੱਖੇ। ਸਾਡੀ ਸਭ ਤੋਂ ਪਹਿਲੀ ਬੜੀ ਮੰਗ ਹੈ ਤਾਂ ਪਾਰਕ ਇੰਨੇ ਚਿਰਾਂ ਤੋਂ ਪਈ ਹੈ, ਗ੍ਰੀਨ ਬੈਲਟ ਆ, ਇਹਨੂੰ ਡਿਵੈਲਪ ਕਰਿਆ ਜਾਏ। ਇਹ ਜਦ ਡਿਵੈਲਪ ਹੋ ਗਈ, ਗੰਦਗੀ ਆਪਣੇ ਆਪ ਸਫਾਈ ਹੋਊਗੀ ਜੀ।
ਚਲੋ।
ਸਾਡੀ ਬਿਲਕੁਲ ਮੰਗ ਨਹੀਂ ਮੰਨੀ ਜਾ ਰਹੀ ਹੈ। ਕਈ ਵਾਰੀ
ਅਸੀਂ ਉਮੀਦ ਕਰਦੇ ਹਾਂ ਕਿ ਇਸ ਖਬਰ ਤੋਂ ਬਾਅਦ ਸ਼ਾਇਦ ਨਗਰ ਕੌਂਸਲ ਦੀਆਂ ਅੱਖਾਂ ਖੁੱਲ ਜਾਣਗੀਆਂ, ਕਿਉਂਕਿ ਐਸਡੀਐਮ ਸਾਹਿਬ ਦੀ ਕੋਠੀ ਤੇ ਈਓ ਸਾਹਿਬ ਦੀ ਕੋਠੀ ਸਾਹਮਣੇ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਉਰੇ ਗੰਦਗੀ ਦੇ ਢੇਰ, ਇੱਕ ਵੱਡਾ ਸਵਾਲ ਜਿਹੜਾ ਹੈ ਖੜਾ ਹੁੰਦਾ। ਡੇਂਗੂ ਦੇ ਇੰਨੇ ਕੇਸ ਆ ਚੁੱਕੇ ਹਨ ਤਾਂ ਵੀ ਨਗਰ ਕੌਂਸਲ ਦੀਆਂ ਅੱਖਾਂ ਜਿਹੜੀਆਂ ਨਹੀਂ ਖੁੱਲ ਰਹੀਆਂ। ਸੋ ਸਫਾਈ ਦੀ ਲੜਾਈ ਤਾਂ ਨਗਰ ਕੌਂਸਲ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਚਲਦੀ ਆ ਰਹੀ ਹੈ। ਸਫਾਈ ਸੇਵਕ ਵੀ ਲਗਾਤਾਰ ਧਰਨਿਆਂ ਤੇ ਬੈਠੇ ਆ, ਲੇਕਿਨ ਕੀ ਫਾਇਦਾ ਇਹੋ ਜਿਹੇ ਧਰਨਿਆਂ ਦਾ, ਕੀ ਫਾਇਦਾ ਇਹੋ ਜਿਹੀ ਨਗਰ ਕੌਂਸਲ ਦਾ, ਜੇ ਲੋਕਾਂ ਦੀ ਬੁਨਿਆਦੀ ਸੁਵਿਧਾ ਵੋਟਾਂ ਲੈ ਕੇ ਵੀ ਕੰਮ ਨਾ ਕਰਨਾ ਤੇ।
ਟੈਕਸ ਜਿਹੜੇ ਲੋਕ ਦੇ ਰਹੇ ਆ, ਉਹਨਾਂ ਨੂੰ ਬੁਨਿਆਦੀ ਸੁਵਿਧਾਵਾਂ ਨਾ ਮਿਲਣਾ ਇੱਕ ਬਹੁਤ ਜਿਹੜੀ ਹੈ ਮੰਦਭਾਗੀ ਜਿਹੜੀ ਹੈ ਗੱਲ ਹੈ। ਸੋ ਨਗਰ ਕੌਂਸਲ ਨੂੰ ਧਿਆਨ ਦੇਣਾ ਚਾਹੀਦਾ ਇਸ ਔਰ ਇਨ ਲੋਕਾਂ ਦੀ ਗੱਲ ਜਿਹੜੀ ਹੈ ਸੁਣਨੀ ਚਾਹੀਦੀ ਹੈ ਤੇ ਬਿਲਕੁਲ ਨਗਰ ਕੌਂਸਲ ਵੀ ਨੇੜੇ ਹੈ ਤੇ ਇਹਨਾਂ ਦੀ ਜਿਹੜਾ ਹੈ ਪਹਿਲ ਦੇ ਆਧਾਰ ਤੇ ਜਿਹੜੀ ਹੈ ਸਫਾਈ ਦਾ ਹੋਣਾ ਚਾਹੀਦਾ ਪ੍ਰਬੰਧ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।